ਮਾੜੀ ਜਈ ਸੱਟ ਲੱਗ ਜਾਵੇ ਪੁੱਤ ਦੇ ਤੈਨੋ ਕੀ ਬੈਠ ਕੇ ਸਰਾਣੇ ਪੂਰੀ ਰਾਤ ਕੱਟਦੇ ਕਿੱਥੇ ਕਿੱਥੇ ਜਾ ਕੇ ਨਹੀਂਓ ਮਥੇ ਟੇਕਦੇ ਤੇ ਲਾ ਕੇ ਛਾਤੀਆਂ ਦੇ ਨਾਲ ਨੇ ਓਲਾਦ ਰੱਖਦੇ ਤਨ ਤਨ ਮੇਰਾ ਪਿਤਾ ਦਸ਼ਮੇਸ਼ ਪਾਂਛਾ ਜੋ ਇਤਿਹਾਸ ਉਤੇ ਡਾ ਅਹਿਸਾਨ ਚਾੜ ਗਿਆ ਲਾਸ਼ਪੁੱਤ ਦੀ ਮੁੰਡੇ ਤੇ ਹੁਕੀ ਇੱਕ ਚੱਕਣੀ ਤੇ ਮੇਰਾ ਬਾਂਜਾ ਵਾਲਾ ਪੁੱਤ ਚਾਰ-ਚਾਰ ਵਾਰ ਗਿਆ ਲਾਸ਼ਪੁੱਤ ਦੀ ਮੁੰਡੇ ਤੇ ਹੁਕੀ ਇੱਕ ਚੱਕਣੀ ਤੇ ਮੇਰਾ ਬਾਂਜਾ ਵਾਲਾ ਪੁੱਤ ਚਾਰ-ਚਾਰ ਵਾਰ ਗਿਆ ਠੰਡੇ ਪੁਰਜਾਂ ਚ ਬੈਠੀ ਸੀ ਮਾਂ ਗੁਜਰੀ ਤੇ ਦਿੱਲੀ ਵਾਲਿਆਂ ਨੇ ਮੰਗ ਲਿਆ ਸੀ ਸੀਸ-ਬਾਪ ਦਾ ਤੋ ਨਹੀਂ ਹੱਜ ਦੋ ਜੱਗ ਚ ਸ਼ਹੀਦ ਹੋ ਗਏ ਜਿਵੇਂ ਖੜ ਗਿਆ ਵਕਤ ਤੂੰ ਹੋਵੇ ਸਿਗਾ ਜਾਪਦਾ ਬਸ ਥੋਣ ਇੱਕ ਦਿਨਾ ਚ ਇੱਕ ਇੱਕ ਕਰਕੇ ਮੇਰਾ ਪਾਂਛੀ ਸਾਰਾ ਪਰਿਵਾਰ ਵਾਰ ਗਿਆ 라ਸ਼ ਪੁੱਤ ਦੀ ਮੋਢੇ ਤੇ ਔਕੀ ਇੱਕ ਚੱਕਣੀ ਤੇ ਮੇਰਾ ਪਾਂਜਾ ਵਾਲਾ ਪੁੱਤ ਚਾਰ ਚਾਰ ਵਾਰ ਗਿਆ ਮਾੜੀ ਜਿਹੀ ਸੱਟ ਲੱਗ ਜਾਵੇ ਪੁੱਤ ਦੇ ਤੈਨੂੰ ਕਿ ਬੈਠ ਕੇ ਸਰਾਣੇ ਪੂਰੀ ਰਾਤ ਕੱਟਦੇ ਕਿੱਥੇ ਕਿੱਥੇ ਜਾ ਕੇ ਨਵੇਂ ਮੱਥੇ ਟੇਕਦੇ ਤੇ ਲਾ ਕੇ ਛਾਤੀਆਂ ਦੇ ਨਾਲ ਨੇ ਉਲਾਦ ਰੱਖਦੇ ਅਨ ਤਨ ਮੇਰਾ ਪਿਤਾ ਦਸ਼ਮੇਸ਼ ਪਾਤਸ਼ਾਹ ਜੋ ਇਤਿਆਸ ਉਤੇ ਡਾ ਅਹਿਸਾਨ ਚੜ ਗਿਆ ਲਾਸ਼ਪੁੱਤ ਦੀ ਮੁੰਡੇ ਤੇ ਓਕੀ ਇੱਕ ਚੱਕਣੀ ਤੇ ਮੇਰਾ ਬਾਜਾ ਵਾਲਾ ਪੁੱਤ ਚਾਰ ਚਾਰ ਵਾਰ ਗਿਆ ਲਾਸ਼ਪੁੱਤ ਦੀ ਮੁੰਡੇ ਤੇ ਓਕੀ ਇੱਕ ਚੱਕਣੀ ਤੇ ਮੇਰਾ ਬਾਜਾ ਵਾਲਾ ਪੁੱਤ ਚਾਰ ਚਾਰ ਵਾਰ ਗਿਆ ਠੰਡੇ ਪੁਰਜਾਂ ਚ ਬੈਠੀ ਸੀ ਮਾਂ ਗੁਜਰੀ ਤੇ ਦਿੱਲੀ ਵਾਲਿਆਂ ਨੇ ਮੰਗ ਲਿਆ ਸੀ ਸੀਸ ਬਾਪ ਦਾ ਦੋਨੀ ਹਾਂ ਚ ਦੋ ਜੰਗ ਚ ਸ਼ਹੀਦ ਹੋ ਗਏ ਜਿਵੇਂ ਖੜ ਗਿਆ ਵਕਤ ਹੋਵੇ ਸੀਗਾ ਜਾਪਦਾ ਬਸ ਥੋਣ ਇੱਕ ਦਿਨਾਂ ਚ ਵੇਕੇ ਇੱਕ ਕਰਕੇ ਮੇਰਾ ਪਾਂਛਾ ਸੀ ਸਾਰਾ ਪਰਿਵਾਰ ਵਾਰ ਗਿਆ 라ਜਪੁੱਤ ਦੀ ਮੁੰਡੇ ਤੇ ਔਕੀ ਇੱਕ ਚੱਕਣੀ ਤੇ ਮੇਰਾ ਪਾਂਝਾ ਵਾਲਾ ਪੁੱਤ ਚਾਰ ਚਾਰ ਵਾਰ ਗਿਆ ਮਾੜੀ ਜਈ ਸੱਟ ਲੱਗ ਜਾਵੇ ਪੁੱਤ ਦੇ ਤੈਨੋ ਕੀ ਬੈਠ ਕੇ ਸਰਾਣੇ ਪੂਰੀ ਰਾਤ ਕੱਟਦੇ ਕਿੱਥੇ ਕਿੱਥੇ ਜਾ ਕੇ ਨਹੀਂਓ ਮੱਥੇ ਟੇਕਦੇ ਤੇ ਲਾ ਕੇ ਛਾਤੀਆਂ ਦੇ ਨਾਲ ਨੇ ਓਲਾਦ ਰੱਖਦੇ ਅਨ ਤਨ ਮੇਰਾ ਪਿਤਾ ਦਸ਼ਮੇਸ਼ ਪਾਂਛਾ ਜੋ ਇਤਿਹਾਸ ਉੱਤੇ ਡਾ ਅਹਿਸਾਨ ਝਾੜ ਗਿਆ ਲਾਸ਼ ਪੁੱਤ ਦੀ ਮੋਢੇ ਤੇ ਹੁਕੀ ਇੱਕ ਚੱਕਣੀ ਤੇ ਮੇਰਾ ਬਾਜਾ ਵਾਲਾ ਪੁੱਤ ਚਾਰ ਚਾਰ ਵਾਰ ਗਿਆ ਆਜ ਪੁੱਤ ਦੀ ਮੁੰਡੇ ਤੇ ਓ ਕੀ ਇੱਕ ਚੱਕਣੀ ਤੇ ਮੇਰਾ ਪਾਂਜਾ ਵਾਲਾ ਪੁੱਤ ਚਾਰ ਚਾਰ ਵਾਰ ਗਿਆ ਠੰਡੇ ਪੁਰਜਾਂ ਚ ਬੈਠੀ ਸੀ ਮਾਂ ਗੁਜਰੀ ਤੇ ਦਿੱਲੀ ਵਾਲਿਆਂ ਨੇ ਮੰਗ ਲਿਆ ਸੀ ਸੀਸ ਬਾਪ ਦਾ ਤੋਂ ਨਹੀਂ ਹੱਜ ਦੋ ਜੱਗ ਚ ਸ਼ਹੀਦ ਹੋ ਗਏ ਜਿਵੇਂ ਖੜ ਗਿਆ ਵਕਤ ਤੂੰ ਹੋਵੇ ਸੀਗਾ ਜਾਪਦਾ ਬਸ ਥੋਣ ਇੱਕ ਦਿਨਾਂ ਚ ਇੱਕ ਇੱਕ ਕਰਕੇ ਮੇਰਾ ਪਾਂਛੀ ਸਿਸਾ ਸਾਰਾ ਪਰਿਵਾਰ ਵਾਰ ਗਿਆ ਲਾਸ਼ ਪੁੱਤ ਦੀ ਮੁੰਡੇ ਤੇ ਔਕੀ ਇੱਕ ਚੱਕਣੀ ਤੇ ਮੇਰਾ ਪਾਂਜਾ ਵਾਲਾ ਪੁੱਤ ਚਾਰ ਚਾਰ ਵਾਰ ਗਿਆ